ਨਸ਼ਾ ਛਡਾਉਣ ਵਾਲੇ ਕੇਂਦਰ ਵਿੱਚ ਦਾਖਲ ਕਰਾਵਾਂਗੇ। ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦੇਵਾਂਗੇ ਅਤੇ ਪਿੰਡ ਦੇਵਾਂਗੇ। ਪਿੰਡ ਵਿੱਚ ਵੀ ਕਿਸੇ ਨੂੰ ਜ਼ਮਾਨਤ ਨਹੀਂ ਦੇਣ ਦੇਵਾਂਗੇ। ਅਸੀਂ ਸਾਰਾ ਪਿੰਡ ਨਸ਼ਾ ਮੁਕਤ ਬਣਾਵਾਂਗੇ, ਨਸ਼ਾ ਮੁਕਤ ਬਣਾਵਾਂਗੇ। ਬੋਲੇ ਵਾਹਿਗੁਰੂ ਜੀ ਕਾ।
ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਗਵਾਈ ਹੇਠ ਰਾਜ ਵਿੱਚੋਂ ਨਸ਼ਿਆਂ ਦੇ ਮੁਕੰਮਲ ਖਾਤਮੇ ਲਈ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿੱਥੇ ਰਾਜ ਵਿੱਚ ਨਸ਼ਾ ਤਸਕਰਾਂ ਵਿਰੁੱਧ ਵੱਡੀ ਕਾਰਵਾਈ ਕਰਕੇ ਨਸ਼ਿਆਂ ਦੀ ਸਪਲਾਈ ਨੂੰ ਠੱਲ ਪਾਈ ਗਈ ਹੈ, ਉੱਥੇ ਅੱਜ ਹਲਕਾ ਅਟਾਰੀ ਦੇ ਪਿੰਡ ਬਰਪਾਲ ਗਿੱਲ ਵਿਖੇ ਲੋਕਾਂ ਨੂੰ ਜਾਗਰੂਕ ਕਰਨ ਲਈ ਨਸ਼ਾ ਮੁਕਤੀ ਯਾਤਰਾ ਪਹੁੰਚੀ, ਜਿਸ ਵਿੱਚ ਹਲਕਾ ਵਿਧਾਇਕ ਸਰਦਾਰ ਜਸਵਿੰਦਰ ਸਿੰਘ ਰਮਦਾਸ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਨਸ਼ਾ ਮੁਕਤੀ ਯਾਤਰਾ ਦੌਰਾਨ ਲੋਕਾਂ ਨੂੰ ਸੰਬੋਧਨ ਕਰਦਿਆਂ ਹਲਕਾ ਵਿਧਾਇਕ ਰਮਦਾਸ ਜੀ ਨੇ ਕਿਹਾ ਹੈ ਕਿ ਨਸ਼ੇ ਸਾਡੇ ਸਮਾਜ ਦੀ ਗੰਭੀਰ ਸਮੱਸਿਆ, ਜਿਹੜੀ ਕਿ ਸਾਡੇ ਸਮਾਜ ਦੀ ਨੌਜਵਾਨ ਪੀੜ੍ਹੀ ਨੂੰ ਕੁਣ ਵਾਂਗ ਖਾ ਰਹੀ ਹੈ। ਪੰਜਾਬ ਸਰਕਾਰ ਨੇ ਪ੍ਰਣ ਲਿਆ ਹੈ ਕਿ ਨਸ਼ੇ ਅਤੇ ਨਸ਼ਾ ਤਸਕਰਾਂ ਦੇ ਖਾਤਮੇ ਲਈ ਇਹ ਮੁਹਿੰਮ ਨੂੰ ਜਾਰੀ ਰੱਖਿਆ ਜਾਵੇਗਾ। ਉਹਨਾਂ ਕਿਹਾ ਕਿ ਪਿੰਡ ਦੀ ਗਲੀ ਮੁਹੱਲਿਆਂ ਵਿੱਚ ਜਾਗਰੂਕ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਸੱਦਾ ਦਿੱਤਾ ਗਿਆ ਹੈ। ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਇਹ ਵਪਾਰ ਪਰਪਾਲ ਖੁਰਦ ਆ, ਚਾਰ ਵਰਪਾਲ ਨੇ, ਕਲਾਂ, ਗਿੱਲ, ਫੌਜਾ ਸਿੰਘ ਤੇ ਖੁਰਦ, ਚਾਰ ਪਿੰਡ ਨੇ, ਸਾਰੇ ਵਰਪਾਲ ਹੀ ਖਵਾਉਂਦੇ ਆ। ਤੇ ਤੁਹਾਡੇ ਸਾਹਮਣੇ ਬੋਲੇ ਆ, ਖੁੱਲ੍ਹ ਕੇ ਬੋਲੇ ਆ। ਨਸ਼ੇ ਦਾ ਲੱਕ ਤੋੜਿਆ ਹੋਇਆ, ਇਹਨੂੰ ਖਤਮ ਕਰਨਾ, ਇਹਦੇ ਖਤਮ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾਵਾਂਗੇ।
ਲੋਕਾਂ ਦਾ ਪਿੰਡ ਵਾਸੀਆਂ ਕਿੰਨਾ ਸਹਿਯੋਗ ਮਿਲਿਆ?
ਤੁਹਾਡੇ ਸਾਹਮਣੇ ਸਰ, ਪਿੱਛੇ ਨੂੰ ਝਾਤੀ ਮਾਰ ਲਓ।
ਪ੍ਰਸ਼ਾਸਨ ਦੀ ਗੱਲ ਕਰੀਏ, ਕਿਹੜੇ ਕਿਹੜੇ ਅਧਿਕਾਰੀ ਪਹੁੰਚੇ ਨੇ ਇੱਥੇ ਮੌਕੇ ਤੇ?
ਇੱਧਰ ਨੂੰ ਝਾਤੀ ਮਾਰ ਲਓ।
ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਪਿੰਡ?
ਉਹ ਤੇ ਮੈਂ ਸਹੁੰ ਚੁਕਾਤੀ ਆ ਕਿ ਕੀ ਕਰਨਾ ਆਪਾਂ, ਸਮਝ ਗਏ ਨਾ ਜੀ? ਉਹਦੇ ਤੁਹਾਨੂੰ ਮੈਂ ਬੋਲ ਕੇ ਸੁਣਾਤਾ। ਆਪਾਂ ਨਸ਼ੇ ਦਾ ਖੁਰਾ ਖੋਜ ਖਤਮ ਕਰਨਾ, ਖੁਰਾ ਖੋਜ ਖਤਮ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾਵਾਂਗੇ। ਠੀਕ, ਲੱਕ ਟੁੱਟ ਗਿਆ ਹੋਇਆ, ਰੀਂਗਣ ਤੇ ਲੱਗੇ ਹੋਏ ਨੇ, ਬਹੁਤ ਘਰਾਂ 'ਚ ਤਾਲੇ ਲੱਗੇ ਹੋਏ ਨੇ, ਛੱਡ ਕੇ ਭੱਜ ਗਏ ਹੋਏ ਨੇ ਜਾਂ ਪਕੜ ਪੁੜ ਕੇ ਜੇਲ੍ਹਾਂ 'ਚ ਸੁੱਟੇ ਹੋਏ ਨੇ।
ਕੀ ਲੱਗਦਾ ਆਪਣੀ ਆਪਣੀ ਜਿਹੜੀ ਸਹੁੰ ਚੁਕਾਈ ਹੈ, ਕੀ ਲੱਗਦਾ ਪੂਰੀ ਸਹੁੰ ਦੇ ਪੂਰੇ ਰਹਿਣਗੇ?
ਦੇਖੋ, ਸਹੁੰ ਤੇ ਸਹੁੰ ਹੁੰਦੀ ਆ, ਠੀਕ ਹੈ ਨਾ? ਹਰ ਕੋਈ ਇਹ ਤੋਂ ਘਬਰਾਉਂਦਾ ਹੀ ਆ। ਸਹੁੰ ਚੁੱਕ, ਫਟਾਫਟ ਸਹੁੰ ਚੁੱਕ, ਸਾਰਿਆਂ ਨੇ ਚੁੱਕੀ ਹੈ ਸਹੁੰ, ਠੀਕ ਹੈ, ਕਰਨਗੇ।
ਬਰਪਾਲ ਚ ਬੜਾ ਨਸ਼ਾ ਦੇਖਿਆ ਗਿਆ ਇੱਥੇ, ਘਰ ਘਰ ਕਈਆਂ ਨਸ਼ਿਆਂ ਦੇ ਪੁੱਤ ਜਿਹੜੇ ਕਈਆਂ ਦੇ ਮਾਮਾ ਦੇ ਮਰੇ ਨੇ।
ਹੁਣ ਪਿਛਲੇ 2 ਹਫ਼ਤਿਆਂ ਤੋਂ ਕਿਤੇ ਗੱਲ ਸੁਣੀ ਕੋਈ ਨਹੀਂ ਨਾ? ਹੁਣ ਉਹ ਹੈ ਨਹੀਂਗੇ ਲੋਕ ਜਿਹੜੇ ਵੇਚਦੇ ਸੀ, ਠੀਕ ਹੈ? ਕੋਈ ਲੋਕ ਨਹੀਂ ਹੁਣ ਵੇਚਣ ਵਾਲੇ ਰਹੇ। ਕਿਤੇ ਕੋਈ ਟਾਵਾਂ ਟਾਵਾਂ ਉਸੇ ਵੇਲੇ ਅਸੀਂ ਚੁਕਵਾ ਦਿੰਦੇ ਹਾਂ। ਪੁਲਿਸ ਫੋਰਸ ਤਗੜੀ ਆ, ਪ੍ਰਸ਼ਾਸਨ ਸਾਡਾ ਤਗੜਾ, ਐਸਡੀਐਮ ਸਾਹਿਬ ਨੇ, ਇਹਨਾਂ ਨੂੰ ਦੱਸਦੇ ਆ, ਇਹ ਗਾਂਹ ਪੁਲਿਸ ਕੋ ਕਹਿ ਕੇ ਸਾਰੇ ਕੰਮ ਕਰਵਾ ਦਿੰਦੇ, ਇਹ ਚੱਲਦਾ ਰਹੇ।
ਕਹਿਣਾ ਚਾਹਾਂਗਾ ਕਿ ਜੋ ਐਮਐਲਏ ਸਾਹਿਬ ਕਹਿਣ ਦੇ ਆ ਦੇਸ਼ ਦੀ ਦੇਸ਼ ਬਾਰੇ, ਸਾਰੇ ਸੰਗਤ ਬਾਰੇ, ਹਾਂਜੀ, ਬਹੁਤ ਇਹਨਾਂ ਦੀ ਸੋਚ ਚੰਗੀ ਇਹਨਾਂ ਦੀ। ਹਾਂਜੀ, ਇਹਦੇ ਬਾਰੇ ਇਹਨਾਂ ਕੋਟ ਕਰਨਗੇ।
ਕੀ ਹਾਲਾਤ ਤੁਹਾਡੇ ਪਿੰਡ ਦੇ?
ਨਸ਼ਿਆਂ ਦੇ ਲਾੜੀ ਹਾਲਾਤ ਥੋੜ੍ਹੇ ਮਾੜੇ ਆ।
ਮਾੜੇ ਆ। ਹਾਂਜੀ ਹਾਂਜੀ, ਨਸ਼ਾ ਕੁੰਦਾ ਨੀਗਾ, ਨਸ਼ਾ ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ।
ਕਹਿੰਦੇ ਸਹੁੰ ਚੁਕਾਈ ਅੱਜ ਪਾਰਟੀ ਨਾਲ, ਮੰਨੋਗੇ ਸਹੁੰ ਦੇ ਉੱਤੇ?
ਹਾਂਜੀ, ਸਹੁੰ ਤੇ ਕੁੰਦਾ ਨੀਗਾ, ਸਹੁੰ ਜੇ ਕੁੰਦਾ ਮੰਨਣਗੇ ਤੇ ਜਿਹੜੇ ਤੇ ਬੰਦੇ ਕੁੰਦਾ ਨੀਗਾ ਇਸ ਵੱਲ ਕਿਆ ਰੱਖਣਗੇ, ਉਹ ਸਹੁੰ ਮੰਨਣਗੇ। ਪੰਜੀ ਪੰਜ ਹਾਂਜੀ ਹਾਂਜੀ ਨਹੀਂ ਸਮਝਦੇ।
ਪਿੰਡ ਦੇ ਮੋਹਤਵਾਰ ਹੋ ਤੁਸੀਂ, ਲੈ ਕੇ ਚੱਲੋਗੇ ਨਾਲਾਂ ਨੂੰ ਇਹ?
ਹਾਂਜੀ ਹਾਂਜੀ, ਅਸੀਂ ਤੇ ਕੁੰਦਾ ਨਹੀਂ, ਅਸੀਂ ਹਰ ਇੱਕ ਨੂੰ ਕਿਹਾ ਵੀ ਅਸੀਂ ਮਾੜੇ ਬੰਦੇ ਦੇ ਮਗਰ ਨਹੀਂ ਜਾਵਾਂਗੇ। ਜਿਹੜਾ ਕੋਈ ਨਸ਼ਾ ਵੇਚਦਾ ਉਹਨੂੰ ਨਹੀਂ ਛੁਡਾਵਾਂਗੇ। ਹਾਂਜੀ, ਉਹਨੂੰ ਹਰ ਇੱਕ ਨੂੰ ਕਵਾਂਗੇ। ਹਾਂਜੀ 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 ਹਾਂਜੀ।